ਦੋਸਤੋ, ਸਤਿ ਸ੍ਰੀ ਅਕਾਲ। ਮੈਂ ਯਾਦਵਿੰਦਰ ਸਿੰਘ, ਖੇਤੀਬਾੜੀ ਵਿਭਾਗ ਖਡੂਰ ਸਾਹਿਬ ਤੋਂ, ਔਰ ਮੇਰੇ ਨਾਲ ਨੇ ਹਰਵਿੰਦਰ ਸਿੰਘ ਜੀ, ਸਰਦਾਰ ਹਰਪਾਲ ਸਿੰਘ ਜੀ, ਜਰਮਨਜੀਤ ਸਿੰਘ ਜੀ ਔਰ ਪਿੰਡ ਵੈਰੋਵਾਲ, ਬੋਤਲ ਕੀੜੀ, ਕੀੜੀ ਸ਼ਾਹੀ, ਦਾਰਾਪੁਰ, ਇਹ ਸਾਰੀ ਜਿਹੜੀ ਸੰਗਤ ਆ ਉਹ ਇੱਥੇ ਆਏ ਸੀਗੇ। ਸੋ ਤੁਸੀਂ ਪਿਛਲੇ ਪਾਸੇ ਵੇਖ ਸਕਦੇ ਹੋ ਕਿ ਇਹ ਜਿਹੜਾ ਰਕਬਾ ਆ ਹੜ੍ਹ ਦੇ ਪਾਣੀਆਂ ਨਾਲ ਪ੍ਰਭਾਵਿਤ ਹੋਇਆ ਆ ਔਰ ਇਹਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਝੋਨੇ ਦੀ ਫਸਲ ਵੀ ਜਿਹੜੀ ਆ, ਝੋਨੇ ਦੀ ਫਸਲ ਵੀ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਆ। ਕਮਾਦ ਵੀ ਜਿਹੜਾ ਆ, ਕਮਾਦ ਵੀ ਪੂਰੀ ਤਰ੍ਹਾਂ ਜਿਹੜਾ ਆ ਉਹ ਖਰਾਬ ਹੋ ਚੁੱਕਾ ਆ। ਸੋ ਇੱਥੇ ਜਿਵੇਂ ਕਿ ਮੈਂ ਪਹਿਲਾਂ ਹੀ ਕਈ ਵਾਰੀ ਆਪਣੀ ਵੀਡੀਓ ਦੇ ਵਿੱਚ ਵੀ ਕਹਿਣਾ ਹੁੰਨਾ ਕਿ ਸਮਾਂ ਬਹੁਤ ਮਾੜਾ ਆ ਔਰ ਇਹਦੇ ਵਿੱਚ ਜਿਹੜਾ ਆ ਸਾਨੂੰ ਇੱਕ ਦੂਜੇ ਦਾ ਸਾਥ ਦੇ ਕੇ, ਸਰਕਾਰਾਂ ਦਾ, ਪ੍ਰਸ਼ਾਸਨ ਦਾ ਜਿਹੜਾ ਸਹਿਯੋਗ ਲੈ ਕੇ ਇੱਕ ਦੂਜੇ ਦੀ ਜਿਹੜੀ ਆ ਉਹ ਸਾਨੂੰ ਬਾਂਹ ਫੜਨੀ ਚਾਹੀਦੀ ਆ। ਸੋ ਇੱਥੇ ਤੁਸੀਂ ਪਿਛਲੇ ਪਾਸੇ ਦੇਖਿਓ ਜੀ ਕਿ ਪਾਣੀ ਜਿਹੜਾ ਵਾ, ਜੇ ਆਪਾਂ ਕਹੀਏ ਤੇ 6 ਤੋਂ ਲੈ ਕੇ 7 ਫੁੱਟ ਜਾਂ ਉਸ ਤੋਂ ਵੀ ਜ਼ਿਆਦਾ ਜਿਹੜਾ ਪਾਣੀ ਆ ਉਹ ਪਿੱਛੇ ਤੁਸੀਂ ਖੜਾ ਦੇਖ ਸਕਦੇ ਹੋ। ਔਰ ਇਹਦੇ ਵਿੱਚ ਜਿਹੜਾ ਚਾਰ ਪਿੰਡਾਂ ਦਾ ਪ੍ਰਭਾਵਿਤ ਰਕਬਾ ਆ ਉਹ ਤਕਰੀਬਨ 2100-2200 ਕਿੱਲੇ ਜਿਹੜੇ ਆ ਏਕੜ ਉਹ ਰਕਬਾ ਹੈਗਾ ਆ। ਸੋ ਸਾਰੀ ਸੰਗਤ ਇੱਥੇ ਸੀਗੀ। ਸਰਦਾਰ ਹਰਵਿੰਦਰ ਸਿੰਘ ਹੋਣਾਂ ਦਾ ਜਿਹੜਾ ਕਮਾਦ ਆ 30-35 ਕਿੱਲੇ, ਉਹ ਇਹਦੇ ਨਾਲ ਪ੍ਰਭਾਵਿਤ ਹੋਇਆ ਆ। ਝੋਨੇ ਦੀ ਫਸਲ ਜਿਹੜੀ ਉਹ ਪ੍ਰਭਾਵਿਤ ਹੋਈ ਆ। ਸੋ ਇਹ ਸਭ ਦੇ ਵਿੱਚ ਆਪਾਂ ਗੱਲਬਾਤ ਕਰਦੇ ਆ ਸਰਦਾਰ ਹਰਪਾਲ ਸਿੰਘ ਜੀ ਹੋਣਾਂ ਨਾਲ। ਹਾਂਜੀ ਹਰਪਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਣੀ ਦੱਸੋ, 20-25 ਦਿਨ ਤੋਂ ਪਾਣੀ ਇਸ ਤਰ੍ਹਾਂ ਹੀ।
ਹਾਂਜੀ, ਹਾਂਜੀ। ਸੋ ਬੇਨਤੀ ਇਹ ਆ ਕਿ ਆਪਣੇ ਕੋਲ ਖਡੂਰ ਸਾਹਿਬ ਤੋਂ ਡਾਕਟਰ ਨਵਤੇਜ ਸਿੰਘ ਹੋਣੀ ਬਲਾਕ ਅਫਸਰ, ਉਹਨਾਂ ਨੇ ਟੀਮ ਆਪਣੇ ਕੋਲ ਡਾਕਟਰ ਸਾਹਿਬ ਨਵਤੇਜ ਸਿੰਘ ਹੋਣਾਂ ਦੇ ਨੇ, ਆਪਣੇ ਯਾਦਵਿੰਦਰ ਹੋਣੀ ਭਾਜੀ ਹੋਣੀ, ਇਹਨਾਂ ਨੂੰ ਭੇਜਿਆ ਰਕਬਾ ਵੇਖਣ ਵਾਸਤੇ ਤੇ ਅਸੀਂ ਇਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਉਸ ਤੋਂ ਬਾਅਦ ਇਹਨਾਂ ਦੇ ਕੋਲ ਮੰਗ ਵੀ ਕਰਦੇ ਹਾਂ ਵੀ ਇਹਨਾਂ ਦਾ ਜਿਹੜਾ ਪ੍ਰੋਗਰਾਮ ਖੇਤੀਬਾੜੀ ਦਾ, ਇਹ ਜ਼ਿਮੀਂਦਾਰਾਂ ਦੇ ਨਾਲ ਪੂਰਾ ਅਟੈਚ ਨੇ, ਇਹ ਸਾਡੇ ਆਪ ਖਾਸ ਨੇ। ਤੇ ਉਹਦੇ ਵਿੱਚ ਇਹ ਆ ਵੀ ਅਸੀਂ ਇਹਨਾਂ ਦੇ ਕੋਲ ਮੰਗ ਕਰਦੇ ਹਾਂ ਕਿ ਇਹ ਆਪਣੇ ਚੀਫ ਸਾਹਿਬ ਤੱਕ, ਉਹਨਾਂ ਦੇ ਥਰੂ ਇਹ ਜਿਹੜੀ ਆ ਗੁਰਮੀਤ ਸਿੰਘ ਖੁੱਡੀਆਂ ਹੋਣਾਂ ਤੱਕ, ਜਿਹੜੇ ਖੇਤੀ ਮੰਤਰੀ ਪੰਜਾਬ ਨੇ, ਉਹ ਮਤਲਬ ਉਹਨਾਂ ਤੱਕ ਇਹ ਸਾਡੀ ਗੱਲ ਜਿਹੜੀ ਵੈਰੋਵਾਲ ਦੀ ਜਿਹੜੀ ਸਾਰਾ ਪ੍ਰੋਗਰਾਮ ਆ, ਬੰਨ੍ਹ ਆ ਜੀ ਇੱਥੇ ਗੋਇੰਦਵਾਲ ਸਾਹਿਬ ਦੇ ਨੇੜੇ, ਤੇ ਜਿਹੜਾ ਰਕਬਾ ਸਾਡਾ ਸਾਰਾ ਜੀ ਇਹ ਡੁੱਬ ਚੁੱਕਾ। ਤੇ ਅਸੀਂ ਮੰਗ ਕਰਦੇ ਹਾਂ ਵੀ ਇਹ ਜਿਹੜਾ ਵਾ ਮਤਲਬ ਇਹ ਜਿਹੜਾ ਨੁਕਸਾਨ ਆ ਕਮਾਦ ਤੇ ਝੋਨੇ ਦਾ, ਇਹ ਤੇ ਲੱਖਾਂ ਰੁਪਈਆਂ ਦਾ ਵਾ ਜੀ। ਤੇ ਇਹੀ ਚਾਹੁੰਦੇ ਆ ਕਿ ਇਹਦਾ ਜਿਹੜਾ ਖਰਾਬਾ ਵਾ ਉਹ ਸਰਦਾਰ ਭਗਵੰਤ ਸਿੰਘ ਮਾਨ ਹੋਣੀ ਤੁਰੰਤ ਜਾਰੀ ਜਿਹੜਾ ਕਰਨ ਇਹਦਾ ਜੀ। ਤੇ ਉਹ ਇੱਕ ਫਸਟ ਏਡ ਹੀ ਹੋਊਗੀ, ਬਹੁਤਾ ਤੇ ਕੁਛ ਨਹੀਂ ਆ, ਜਿੰਨਾ ਨੁਕਸਾਨ ਹੋ ਚੁੱਕਾ ਉਹ ਭਰਪਾਈ ਤੇ ਨਹੀਂ ਸਰਕਾਰ ਕਰ ਸਕਦੀ, ਪਰ ਮੈਂ ਕਹੂੰਗਾ ਵੀ ਜਿਹੜਾ ਖਰਾਬਾ ਵਾ ਉਹ ਤੁਰੰਤ ਜਾਰੀ ਕਰਨਾ ਚਾਹੀਦਾ। ਘੱਟ ਤੋਂ ਘੱਟ 15,000 ਰੁਪਇਆ ਖਰਾਬਾ ਹਰ ਕਿਸਾਨ ਨੂੰ ਜਿਹੜਾ ਜੀ ਮਿਲਣਾ ਚਾਹੀਦਾ। ਤੇ ਇਸ ਤੋਂ ਬਾਅਦ ਇਹ ਆਪਣੇ ਭਾਜੀ ਹਰਵਿੰਦਰ ਹੋਣੀ ਆ, ਪ੍ਰਧਾਨ ਸਾਹਿਬ ਸਾਡੇ ਦਾਰਾਪੁਰ ਵਾਲੇ, ਇਹ ਤੁਹਾਨੂੰ ਦੱਸਣਗੇ।
ਹਰਵਿੰਦਰ ਭਾਜੀ, ਕੀ ਜਿਹੜਾ ਆਪਣਾ ਫਸਲਾਂ ਦਾ ਨੁਕਸਾਨ ਹੋਇਆ ਵਾ, ਇਹਦੇ ਵਿੱਚ ਤੁਸੀਂ ਜਿਸ ਤਰ੍ਹਾਂ ਮੇਰੇ ਨਾਲ ਗੱਲ ਵੀ ਕਰ ਰਹੇ ਸੀ ਵੀ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਸੀ, ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਨਹੀਂ ਹੈਗੀਆਂ, ਹਨਾ, ਜਿਹੜੇ ਤੁਹਾਡੇ ਨਾਲ ਸਹਿਯੋਗ ਕਰਾਉਂਦੇ ਸੀ, ਵੀ ਉਹ ਕਿਸ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਆ ਔਰ ਆਪਣੀ ਫਸਲ ਦਾ ਕਿੰਨਾ ਕੁ ਨੁਕਸਾਨ ਹੋਇਆ ਵਾ?
ਫਸਲ ਜੀ ਸਾਰੀ ਤਬਾਹ ਹੋ ਗਈ ਆ। ਜਿੰਨੀ ਵੀ ਫਸਲ ਹੈਗੀ ਸਾਰੀ ਜਿਹੜੀ ਆ ਵੀ ਪਾਣੀ ਦੀ ਮਾਰ ਹੇਠ ਆ। ਝੋਨੇ ਸੀ, ਗੰਨਾ ਸੀ, ਪੱਠੇ ਸੀ, ਸਭ ਜਿਹੜਾ ਵਾ ਵੀ ਇਹ ਚੌਵਾਂ ਪੰਜਾਂ ਪਿੰਡਾਂ ਦੀ ਜ਼ਮੀਨ ਜਿਹੜੀ ਆ, 7-8 ਹਜ਼ਾਰ ਕਿੱਲਾ ਜ਼ਮੀਨ ਜਿਹੜੀ ਆ ਵੀ ਇਹ ਬੋਤਲ ਕੀੜੀ ਤੋਂ ਲੈ ਕੇ ਤੇ ਗੋਇੰਦਵਾਲ ਸਾਹਿਬ ਪੁਲ ਤੱਕ ਜਿਹੜੀ ਆ ਵੀ ਉਹ ਪ੍ਰਭਾਵਿਤ ਹੋਈ ਆ। ਉਹਦੇ ਵਿੱਚ ਜਿੰਨੇ ਵੀ ਸਾਡੇ ਕਿਸਾਨ ਵੀਰ ਕੰਮ ਕਰਦੇ ਸੀ, ਉਹਨਾਂ ਦੇ ਨਾਲ ਮਜ਼ਦੂਰ ਵੀਰ ਜਿੰਨੇ ਸੀ, ਉਹ ਕੰਮ ਕਰਦੇ ਸੀ। ਤੇ ਜੇ 5 ਅਗਸਤ ਦਾ ਇਹ ਪਾਣੀ ਆਇਆ ਤੇ 5 ਅਗਸਤ ਦੇ ਉਹ ਵੀ ਵਿਹਲੇ ਬੈਠੇ ਆ। ਅੱਜ 28 ਅਗਸਤ ਹੋ ਗਈ ਆ ਜੀ, 28 ਅਗਸਤ ਹੋ ਗਈ ਆ, ਉਹ ਉਦਣ ਦੇ ਵਿਹਲੇ ਬੈਠੇ ਆ। ਜਿਹੜੇ ਮੰਨ ਲਓ ਸਾਡੇ ਨਾਲ ਇੱਕ ਇੱਕ, ਦੋ ਦੋ, ਤਿੰਨ ਤਿੰਨ ਵੀਰ ਜਿਹੜੇ ਕੰਮ ਕਰਦੇ ਸੀ, ਉਹ ਸਾਰੇ ਵਿਹਲੇ ਹੋ ਗਏ ਆ, ਉਹ ਵੀ ਆਪਣੇ ਘਰਾਂ 'ਚ ਬੈਠੇ ਆ। ਉਹਨਾਂ ਕੋਲ ਨਾ ਖਾਣ ਨੂੰ ਦਾਣੇ ਹੈਗੇ ਆ, ਛੱਤਾਂ ਉਹਨਾਂ ਦੀਆਂ ਚੋਂਦੀਆਂ ਪਈਆਂ ਬਾਰਿਸ਼ ਦੇ ਨਾਲ। ਉੱਪਰੋਂ ਜੇ ਬਲਾਕ ਦੇ ਅਫਸਰਾਂ ਨੂੰ ਫੋਨ ਕਰੀਦਾ, ਡੀਡੀਪੀ ਹੋ ਗਿਆ, ਬੀਡੀਪੀ ਹੋ ਗਿਆ, ਉਹਨਾਂ ਨੂੰ ਫੋਨ ਕਈ ਵਾਰੀ ਕੀਤੇ ਅਸੀਂ, ਪਰ ਉਹ ਜਿਹੜੇ ਆ ਵੀ ਇੱਥੇ ਕੋਈ ਸਾਰ ਲੈਣ ਨਹੀਂ ਬੌੜਿਆ। ਚਲੋ ਸ਼ੁਕਰ ਆ ਤੁਸੀਂ ਆਏ, ਤੁਹਾਡਾ ਜੀ ਆਇਆਂ ਨੂੰ ਪਿੰਡ 'ਚ ਆਇਆਂ, ਧੰਨਵਾਦ ਕਰਦੇ ਆ ਕਿ ਤੁਸੀਂ ਆਏ ਜੋ। ਇਹ ਸਾਡੀ ਜਿਹੜੀ ਆਵਾਜ਼ ਆ, ਇਹਨੂੰ ਜ਼ਰੂਰ ਪਹੁੰਚਾ ਦਿਓ ਅੱਗੇ ਤੱਕ, ਭਗਵੰਤ ਮਾਨ ਸਾਹਿਬ ਤੱਕ, ਕਿ ਜਿਹੜਾ ਉਹ ਕਹਿੰਦੇ ਸੀ ਵੀ ਜੇ ਕੋਈ ਕੁਦਰਤੀ ਆਫਤ ਆਊਗੀ ਤੇ ਕਿਸਾਨਾਂ ਦੇ ਜਿਹੜੇ ਆ ਤੁਰੰਤ ਪੈਸੇ ਜਿਹੜੇ ਆ ਜਾਰੀ ਕਰਵਾ ਦਿਆ ਕਰਾਂਗੇ ਤੇ ਉਦੋਂ ਬਾਅਦਾਂ ਜਿਹੜੀਆਂ ਗਿਰਦਾਵਰੀਆਂ ਬਾਅਦ ਦੇ ਵਿੱਚ ਹੋ ਜਾਇਆ ਕਰਨਗੀਆਂ। ਅਸੀਂ ਇਹ ਆਹਨੇ ਆ ਵੀ ਸਾਡਾ ਜਿਹੜਾ ਬਣਦਾ ਹੱਕ ਆ ਉਹੀ ਦੇ ਦੇਣ, ਇੰਨਾ ਹੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਜਿਹੜੀ ਮੰਨ ਲਓ ਵਾਧੂ ਦੇਣ ਵਾਲੀ ਗੱਲ ਆ, ਉਹ ਤੇ ਕੋਈ ਇੱਥੇ ਝਲਕ ਨਹੀਂ ਪੈਂਦੀ, ਕਿਉਂਕਿ 23 ਦੇ ਵਿੱਚ ਸਾਡੀ ਜਿਹੜੀ ਆ ਬਹੁਤ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ ਤੇ ਸੈਂਟਰ ਸਰਕਾਰ ਨੇ ਜਿਹੜਾ 6750 ਰੁਪਏ ਸਾਨੂੰ ਮੁਆਵਜ਼ਾ ਦਿੱਤਾ, ਉਹ ਸੈਂਟਰ ਸਰਕਾਰ ਵੱਲੋਂ ਜਿਹੜਾ ਆਇਆ ਉਹੀ ਸਾਨੂੰ ਮਿਲਿਆ। ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਉਹਦੇ ਵਿੱਚ ਸਾਨੂੰ 12-13 ਹਜ਼ਾਰ ਰੁਪਈਆ ਮੁਆਵਜ਼ਾ ਮਿਲਦਾ ਸੀ। ਇਹਨਾਂ ਨੇ ਘਟਾ ਕੇ ਜਿਹੜਾ ਸਾਨੂੰ 6750 ਰੁਪਏ 5 ਕਿੱਲਿਆਂ ਦੇ ਦਿੱਤੇ। ਜਿੱਦਾਂ ਮੰਨ ਲਓ ਹੁਣ ਕਿਸੇ ਦੇ 30 ਕਿੱਲੇ ਜ਼ਮੀਨ ਖਰਾਬ ਹੋ ਗਈ ਆ, ਖਰਾਬ ਤੇ ਹੋਈ ਆ ਨਾ, ਉਹਦਾ ਮੁਆਵਜ਼ਾ ਜਿਹੜਾ ਸਿਰਫ ਸਾਨੂੰ 4 ਤੋਂ 5 ਕਿੱਲਿਆਂ ਦਾ ਦਿੰਦੇ ਆ ਵੀ ਇੱਕ ਮਾਲਕ ਨੂੰ ਇਹਦੋਂ ਵੱਧ ਨਹੀਂ ਸਾਡੇ ਕੋਲ ਮੁਆਵਜ਼ਾ ਹੈਗਾ। ਤੇ 2 ਨੰਬਰ ਤੇ ਇਹ ਗੱਲ ਆ ਵੀ ਜਿੰਨੀ ਵੀ ਸਾਡੀ ਫਸਲ ਤਬਾਹ ਹੋਈ ਆ, ਇਹ ਸਾਰੀ ਸਾਡੀ ਇੱਥੇ ਆ ਜਿੰਨਾ ਦਰਿਆ ਵੀ ਵਗਦਾ ਨਾ, ਉਹ ਸਾਡੀ ਨੰਬਰੀ ਜ਼ਮੀਨਾਂ ਦੇ ਵਿੱਚ ਵਗਦਾ, ਮਾਲਕੀ ਜ਼ਮੀਨਾਂ ਦੇ ਵਿੱਚ ਜਿਹੜਾ ਦਰਿਆ ਵਾ ਉਹ ਵਗਦਾ ਵਾ। ਵੀ ਉਹ ਇਹ ਜਦੋਂ ਸਰਕਾਰ ਦੇ ਕੋਈ ਨੁਮਾਇੰਦੇ ਆਉਂਦੇ ਆ, ਉਹ ਸਾਨੂੰ ਇਹ ਕਹਿੰਦੇ ਆ ਕਿ ਤੁਸੀਂ ਇੱਧਰਲੇ ਬੰਨੇ ਫਸਲ ਕਿਉਂ ਬੀਜਦੇ ਜੋ? ਦੱਸੋ, ਅਸੀਂ 47 ਵੇਲੇ ਉੱਜੜ ਕੇ ਆਏ ਪਾਕਿਸਤਾਨੋਂ, ਪਾਕਿਸਤਾਨੋਂ ਅਸੀਂ ਉੱਜੜ ਕੇ ਆਏ ਆ, ਉਦੋਂ ਦੀ ਜਿਹੜੀ ਜ਼ਮੀਨ ਆ ਸਾਨੂੰ ਇਹ ਅਲਾਟ ਹੋਈ ਆ, ਠੀਕ ਆ। ਸਾਡੀ ਉਧਰ ਚੰਗੀਆਂ ਭਲੀਆਂ ਜ਼ਮੀਨਾਂ ਲੈ ਕੇ ਸਾਨੂੰ ਇੱਧਰ ਪਾਣੀ 'ਚ ਡੋਬਿਆ। ਅੱਜ ਵੀ ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਆ ਕਿ ਇਹਨੂੰ ਝੀਲ ਬਣਾ ਲਓ, ਇਹਨੂੰ ਜਿਹੜਾ ਵਾ ਇਹਨੂੰ ਡੈਮ ਦੇ ਤੌਰ ਤੇ ਹੀ ਵਰਤ ਲਓ। ਅਸੀਂ ਇਹ ਜ਼ਮੀਨਾਂ ਛੱਡਣ ਨੂੰ ਤਿਆਰ ਆ। ਇਹਨੂੰ ਸਾਡੇ ਕੋਲ ਬਾਰ-ਬਾਰ ਜਿਹੜਾ ਵਾ ਉੱਜੜ ਕੇ ਉੱਠਿਆ ਨਹੀਂ ਜਾਂਦਾ। ਅਸੀਂ ਹਰ ਦੂਜੇ ਸਾਲ, ਤੀਜੇ ਸਾਲ ਇੱਥੇ ਉੱਜੜਦੇ ਆ। ਸਾਡੇ ਕੋਲ ਹੁਣ ਇੰਨੀ ਪਾਵਰ ਨਹੀਂ ਰਹੀ ਸਾਡੇ 'ਚ। ਸਾਡੇ ਸਿਰਾਂ ਦੇ ਉੱਤੇ ਜਿਹੜੇ ਆ ਕਰਜ਼ਿਆਂ ਦੀਆਂ ਕਾਫੀ ਭਾਰੀ ਪੰਡਾਂ ਹੋ ਗਈਆਂ।
ਸਾਡੇ ਜਿਹੜੇ ਕਿਸਾਨ ਭਰਾ ਵਾ, ਬਹੁਤੇ ਜ਼ਿਆਦਾ ਜਿਹੜੇ ਆ ਖੁਦਕੁਸ਼ੀਆਂ ਦੇ ਰਾਹ ਵੱਲ ਆ। ਇੱਕ ਮੁੰਡਾ ਵਾ ਸਾਡੇ ਪਿੰਡ ਦਾ, ਉਹਨੇ ਐਰਕਾਂ ਪਹਿਲੇ ਸਾਲ ਵਾਹੀ ਕੀਤੀ 30 ਕਿੱਲੇ ਜ਼ਮੀਨ ਲੈ ਕੇ ਠੇਕੇ ਤੇ, 30 ਕਿੱਲੇ ਜ਼ਮੀਨ ਲੈ ਕੇ ਠੇਕੇ ਤੇ ਵਾਹੀ ਕੀਤੀ ਆ। ਪਹਿਲਾਂ ਉਹ ਆਪਣਾ ਕਿਰਾਏ ਤੇ ਸੰਦ ਜਿਹੜਾ ਸੀ ਚਲਾਉਂਦਾ ਹੁੰਦਾ ਸੀ ਤੇ ਉਹਨੂੰ ਇਹ ਲੱਗਾ ਵੀ ਇਹ ਵਾਹੀ ਕਰਨੀ ਸੌਖੀ ਆ। 30 ਕਿੱਲੇ ਉਹਨੇ ਵਾਹੀ ਕਰ ਲਈ ਆ। ਅੱਜ ਉਹਨੂੰ 20 ਦਿਨ ਹੋ ਗਏ ਆ, ਉਹਨੂੰ ਅਸੀਂ ਅੰਦਰੋਂ ਬਾਹਰ ਨਹੀਂ ਵੇਖਿਆ। ਉਹ ਜਿਹੜਾ ਮਰਨ ਦੇ ਕਿਨਾਰੇ ਪਿਆ ਵਾ। ਇਹੋ ਜਿਹੀਆਂ ਜਿਹੜੀਆਂ ਮੌਤਾਂ ਹੋਣੀਆਂ, ਇਹਨਾਂ ਦਾ ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਜਾਂ ਸਰਕਾਰ ਜਾਂ ਉਹਦੇ ਨੁਮਾਇੰਦੇ? ਇਹ ਜਿਹੜੀ ਆ ਸਾਡੀ ਜਿਹੜੀ ਆਵਾਜ਼ ਆ, ਇਹ ਭਗਵੰਤ ਮਾਨ ਸਾਹਿਬ ਤੱਕ ਪਹੁੰਚੇ, ਡੀਸੀ ਤੱਕ ਪਹੁੰਚੇ, ਜਿੰਨੇ ਵੀ ਉੱਚ ਅਧਿਕਾਰੀ ਆ ਉਹਨਾਂ ਅਫਸਰਾਂ ਤੱਕ ਪਹੁੰਚੇ ਕਿ ਇੱਥੇ ਆਣ ਕੇ ਜਿਹੜੇ ਗਰੀਬ ਮਜ਼ਦੂਰ ਆ ਉਹਨਾਂ ਦਾ ਜਾਇਜ਼ਾ ਲੈਣ, ਉਹਨਾਂ ਨੂੰ ਯੋਗ ਮੁਆਵਜ਼ਾ ਜਿਹੜਾ ਬਣਦਾ ਉਹ ਦਿੱਤਾ ਜਾਵੇ। ਬਾਕੀ ਜਿਹੜਾ ਵਾ ਤੁਸੀਂ
ਤੇ ਤੁਸੀਂ ਜਿਹੜਾ ਸਾਡੇ ਸਰਕਾਰ ਪ੍ਰਸ਼ਾਸਨ ਕੋ, ਚਾਹੇ NRI ਭਰਾਵਾਂ ਕੋ, ਕਿਸ ਤਰ੍ਹਾਂ ਦੀ ਜਿਹੜੀ ਮਦਦ ਦੀ ਮੰਗ ਕਰਦੇ ਹੋ ਵੀ ਚਾਰਾ ਹੋ ਗਿਆ, ਰਾਸ਼ਨ ਹੋ ਗਿਆ, ਕਿਸ ਚੀਜ਼ਾਂ ਜਿਹੜੀਆਂ ਇੱਥੇ ਮੁਹੱਈਆ ਕਰਵਾਈਆਂ ਜਾਣ?
ਇੱਥੇ ਜੀ ਜਿੱਦਾਂ ਮੰਨ ਲਓ ਹੁਣ ਗਰੀਬ ਜਨਤਾ ਜਿਹੜੇ ਸੀ, ਜਿਹੜੇ ਆਪਣਾ ਸਹਾਇਕ ਧੰਦਿਆਂ ਦੇ ਨਾਲ ਜੁੜੇ ਸੀ, ਦੁੱਧ ਦਾ ਕਾਰੋਬਾਰ ਕਰਦੇ ਸੀ, ਡੇਅਰੀ ਫਾਰਮ ਦਾ ਕੰਮ ਕਰਦੇ ਸੀ, ਉਹਨਾਂ ਦੇ ਪੱਠੇ ਸਾਰੇ ਤਬਾਹ ਹੋ ਗਏ ਆ। ਉਹਨਾਂ ਦੇ ਪਸ਼ੂਆਂ ਵਾਸਤੇ ਨਾ ਕੋਈ ਇੱਥੇ ਫੀਡ ਹੈਗੀ ਆ, ਨਾ ਕੋਈ ਹਰਿਆ ਚਾਰਾ ਰਹਿ ਗਿਆ। ਤੂੜੀ ਵੀ ਜਿਹੜੀ ਆ ਕਈ ਬੰਦਿਆਂ ਕੋਲ, ਜਿਨ੍ਹਾਂ ਕੋਲ, ਕਈਆਂ ਕੋਲ ਹੈਗੀ ਸੀ, ਕਈਆਂ ਦੀ ਜਿਹੜੀ ਉਹ ਰੁੜ ਰੁੜ ਗਈ ਆ। ਤੇ ਜਿਹੜਾ ਮੰਨ ਲਓ ਇੱਥੇ ਫੀਡ ਦਾ, ਫਸਟ ਏਡ, ਜਿਹੜੀਆਂ ਡੰਗਰਾਂ ਦੀਆਂ ਦਵਾਈਆਂ ਹੋ ਗਈਆਂ, ਜਿਹੜੇ ਬੰਦੇ ਆ ਜਿਨ੍ਹਾਂ ਨੂੰ ਮੰਨ ਲਓ ਜਿਨ੍ਹਾਂ ਦੇ ਰਾਸ਼ਨ ਨਹੀਂ ਹੈਗਾ ਗਰੀਬਾਂ ਦੇ, ਉਹਨਾਂ ਦੀ ਸਰਕਾਰ ਡਿਊਟੀ ਲਾਵੇ ਆਪਣੇ ਨੁਮਾਇੰਦਿਆਂ ਦੀ ਕਿ ਜਿਹੜੀ ਬਣਦੀ ਉਹਨਾਂ ਦੀ ਮੰਨ ਲਓ ਕਣਕ ਹੀ ਬਣਦੀ ਸੀ, ਜਿੰਨੀ ਵੀ ਦਿੰਦੀ ਆ ਸਰਕਾਰ, ਉਹ ਰਿਲੀਜ਼ ਕਰਕੇ ਉਹਨਾਂ ਨੂੰ ਇੱਕ ਇਹ ਛੋਟੀ ਜਿਹੀ ਮਦਦ ਕਰ ਦੇਣ ਵੀ ਉਹ ਆਪਣਾ ਆਟਾ ਪਿਹਾ ਕੇ, ਕਣਕ ਪਿਹਾ ਕੇ ਆਟਾ ਤੇ ਖਾ ਸਕਣ। ਵੀ ਇਹ ਸਰਕਾਰ ਤੇ NRI ਵੀਰ ਜਿਹੜੇ ਆ ਉਹਨਾਂ ਅੱਗੇ ਵੀ ਅਪੀਲ ਆ ਕਿ ਜੇ ਉਹਨਾਂ ਕੋਲ ਕੋਈ ਯੋਗ ਮੁਆਵਜ਼ਾ ਹੈਗਾ ਵਾ ਕੋਈ ਉਹ ਦੇਣ ਵਾਸਤੇ, ਤੇ ਇਹਨਾਂ ਵੈਰੋਵਾਲ, ਦਾਰਾਪੁਰ, ਕੀੜੀ ਸ਼ਾਹੀ, ਬੋਤਲ ਕੀੜੀ, ਇਹਨਾਂ ਚੌਵਾਂ ਪੰਜਾਂ ਪਿੰਡਾਂ ਦੇ ਵਿੱਚ ਜਿਹੜਾ ਵਾ ਵੀ ਆਣ ਕੇ ਜਿਹੜਾ ਵਾ ਇਹਨਾਂ ਲੋਕਾਂ ਦੀ ਵੀ ਬਾਂਹ ਫੜਨ।
ਸੋ ਸਮਾਂ ਬਹੁਤ ਨਾਜ਼ੁਕ ਹੈ ਜੀ। ਅਸੀਂ ਸਾਰਿਆਂ ਨੇ ਇੱਕ ਦੂਜੇ ਦਾ ਸਾਥ ਦੇ ਕੇ ਸਰਕਾਰਾਂ ਦੇ ਕੋਲੋਂ ਵੀ ਇਹਨਾਂ ਚੀਜ਼ਾਂ ਦੀ ਮੰਗ ਕਰਨੀ ਆ ਕਿ ਸਾਡੀ ਮਦਦ ਕੀਤੀ ਜਾਵੇ, ਸਾਨੂੰ ਜਿਹੜਾ ਮੁਆਵਜ਼ਾ ਵਾ ਉਹ ਮੁਆਵਜ਼ਾ ਸਮੇਂ ਸਿਰ ਦਿੱਤਾ ਜਾਵੇ। ਇਹਦੀ ਜਿਹੜੀ ਸਪੈਸ਼ਲ ਗਿਰਦੌਰੀ ਆ, ਸਪੈਸ਼ਲ ਗਿਰਦੌਰੀ ਕਰਕੇ ਕਿਸਾਨ ਦੀ ਜਿਹੜੀ ਆ ਭਰਪਾਈ ਤੇ ਨਹੀਂ ਹੋ ਸਕਦੀ, ਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨੂੰ ਜਿਹੜੀ ਥੋੜੀ ਬਹੁਤ ਸਹਾਇਤਾ ਕੀਤੀ ਜਾਵੇ। ਇਹਦੇ ਨਾਲ ਨਾਲ ਹੀ ਮੈਂ ਜਿਹੜੇ ਸਾਡੇ NRI ਭਰਾ ਵਾ, ਚਾਹੇ ਸਮਾਜ ਸੇਵੀ ਸੰਸਥਾਵਾਂ ਵਾ, ਮੈਂ ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਉਹ ਇੱਥੇ ਜਿਹੜੇ ਸਾਡੇ ਬੇਜ਼ਮੀਨੇ ਵੀਰ ਆ, ਜਿਨ੍ਹਾਂ ਨੇ ਮੱਝਾਂ ਰੱਖੀਆਂ, ਗਾਵਾਂ ਰੱਖੀਆਂ, ਡੰਗਰ ਰੱਖੇ ਆ, ਉਹਨਾਂ ਤੱਕ ਜਿਹੜਾ ਰਾਸ਼ਨ ਚਾਹੇ ਚਾਰਾ ਜਿਹੜਾ ਵਾ ਉਹ ਵੀ ਪਹੁੰਚਾਉਣ ਦੀ ਜਲਦ ਤੋਂ ਜਲਦ ਜਿਹੜੀ ਆ ਉਹ ਕੋਸ਼ਿਸ਼ ਕਰਨ। ਇਹਦੇ ਸਬੰਧ ਦੇ ਵਿੱਚ ਸਰਦਾਰ ਹਰਪਾਲ ਸਿੰਘ ਹੋਣਾਂ ਨਾਲ, ਸਰਦਾਰ ਹਰਵਿੰਦਰ ਸਿੰਘ ਹੋਣਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਆ। ਔਰ ਮੈਂ ਹਰਪਾਲ ਸਿੰਘ ਹੋਣਾਂ ਨੂੰ ਕਹੂੰਗਾ ਕਿ ਉਹ ਆਪਣਾ ਨੰਬਰ ਜਿਹੜਾ ਆ ਉਹ ਨੰਬਰ ਜ਼ਰੂਰ ਬੋਲ ਦੇਣ, ਤਾਂ ਕਿ ਜਿਹੜੇ ਵੀ ਕੋਈ ਵੀਰ ਆ ਉਹ ਮਦਦ ਕਰਨੀ ਚਾਹਣ ਤੇ ਉਹ ਮਦਦ ਕਰਕੇ ਅਸੀਂ ਇਹ ਮਾੜੇ ਸਮੇਂ ਦੇ ਵਿੱਚ ਇੱਕ ਦੂਜੇ ਦਾ ਜਿਹੜਾ ਆ ਉਹ ਸਾਥ ਦੇ ਸਕੀਏ।
ਹਾਂਜੀ ਹਰਪਾਲ ਜੀ।
ਜੀ, ਇਹ ਯਾਦਵਿੰਦਰ ਹੋਣਾਂ ਨੇ ਗੱਲ ਕੀਤੀ ਆ, ਇਹ ਮਾਣ ਬਖਸ਼ਦੇ ਆ ਆਪਾਂ ਨੂੰ ਥੋੜਾ। ਉਹਦੇ ਵਿੱਚ ਬੇਨਤੀ ਇਹ ਆ ਕਿ ਆਪਾਂ ਜਿਹੜਾ ਇਹ ਅਗਲਾ ਪ੍ਰੋਗਰਾਮ ਆ, ਮੈਂ ਥੋੜੀ ਜਿਹੀ ਗੱਲ ਰਹਿ ਗਈ ਉਹਦੇ ਵਿੱਚ, ਆਪਣਾ ਜਿਹੜੇ 15 ਘਰ ਇਹਨਾਂ ਦੇ ਦਾਰਾਪੁਰ ਦੇ ਤੇ 10 ਘਰ ਸਾਡੇ ਜੀ ਆਪਣੇ ਵੈਰੋਵਾਲ ਬਾਵਿਆਂ ਦੇ ਨੇ, ਉਹ ਇਸ ਟਾਈਮ ਇੱਧਰ ਡੰਗਰ ਵਗੈਰਾ ਲੈ ਕੇ ਆਉਂਦੇ। ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਫਸਟ ਏਡ ਜਿਹੜੀ ਆ ਉਹ ਆਪਣਾ ਫੀਡ ਜ਼ਰੂਰ ਮੁਹੱਈਆ ਕਰਾਈ ਜਾਵੇ ਉਹਨਾਂ ਪਰਿਵਾਰਾਂ ਨੂੰ। 25 ਕੁ ਪਰਿਵਾਰ ਨੇ, ਉਹ ਅਜੇ ਤੱਕ ਸਾਡੇ ਕੋਲ ਇੱਥੇ ਕੋਈ ਨਹੀਂ ਪਹੁੰਚਿਆ ਅਜੇ ਤੱਕ ਜੀ। ਜੇ ਸਾਨੂੰ ਕੋਈ 40-50 ਬੋਰੀਆਂ ਫੀਡ ਕੋਈ ਇਦਾਂ ਦਾ ਮਤਲਬ ਹੈਲਪ ਹੋ ਜੇ ਤੇ ਉਹ ਪਰਿਵਾਰਾਂ ਦੀ ਅਸੀਂ ਕਰ ਸਕਦੇ ਹਾਂ। ਬਾਕੀ ਚਲੋ ਤੇ ਬੇਨਤੀ ਹੈ ਆ ਵੀ ਮੇਰਾ ਨੰਬਰ 8288047700, ਹਰਪਾਲ ਸਿੰਘ, ਪਿੰਡ ਵੈਰੋਵਾਲ ਬਾਵੇ।
ਆਪਣਾ ਨੰਬਰ ਬੋਲ ਦਿਓ ਜੀ।
ਮੈਂ ਇੱਥੇ ਸਾਰੀ ਟੀਮ ਦਾ ਪਹੁੰਚਣ ਤੇ ਭਾਜੀ ਯਾਦਵਿੰਦਰ ਹੋਣੀ, ਸਿਮਰਨਜੀਤ ਹੋਣੀ, ਜੋ ਇਹਨਾਂ ਨੂੰ ਚੀਫ ਸਾਹਿਬ ਨੇ ਤਰਨਤਾਰਨ ਤੋਂ ਭੇਜਿਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੂੰ ਬੇਨਤੀ ਇਹ ਕਰਦੇ ਹਾਂ ਵੀ ਇਹ ਰਿਪੋਰਟ ਸਾਡੀ ਜਿਹੜੀ ਆ ਉਹ ਸਹੀ ਬਣਾ ਕੇ ਤੇ ਸਹੀ ਸਾਨੂੰ ਜਿਹੜਾ ਮੁਕੱਦਮਾ ਜਿਹੜਾ ਉਹ ਜ਼ਿਮੀਂਦਾਰਾਂ ਤੱਕ ਪਹੁੰਚਾਇਆ ਜਾਵੇ।
ਧੰਨਵਾਦ ਜੀ।
ਧੰਨਵਾਦ।